ਵਾਹਿ ਖਾਲਸਾ, ਵਾਹਿ ਫਤਿਹ ਜੀ। ਆ Matota bapu Ropar wala, Matota ਬਾਈ ਰੋਪੜਾ ਤੁਹਾਡਾ ਕਬੱਡੀ ਖਿਡਾਰੀ। ਆਹ ਮੋਟਰ ਆਪਾਂ ਬਣਾਈ ਆ, ਮੋਟਰ ਤੇ ਆਏ ਸੀਗੇ ਅੱਜ ਖੇਤਾਂ 'ਚ ਗੇੜਾ ਮਾਰਨ, ਪਿੰਡ ਆਏ ਸੀ, ਮਤੋਤਾ ਆਏ ਸੀਗੇ। ਪਤਾ ਤੁਹਾਨੂੰ ਲੁਧਿਆਣੇ ਰਹਿੰਦੇ ਆ। ਤੇ ਆਪਣੇ ਖੇਤ ਆ ਜੀ। ਆ ਬਾਪੂ ਦੀ ਸਕੂਟਰੀ ਲਈ ਫਿਰਦਾ ਮੈਂ। ਤੇ ਆਪਣੇ ਖੇਤ ਆ ਜੀ, ਦੇਖੋ ਜੀ, ਠੀਕ ਆ ਜੀ। ਆਹ ਖੇਤ ਆ ਆਪਣੇ, ਠੀਕ ਆ। ਆਹ ਆਪਣੀ ਮੋਟਰ ਚੱਲਦੀ ਆ ਜੀ। ਤੇ ਜਦੋਂ ਆਉਂਦੇ ਤਕਰੀਬਨ ਨਹਾ ਨੂਹ ਲਈਦਾ ਉਰੇ, ਠੀਕ ਆ ਜੀ। ਆਹ ਮੋਟਰ ਹੁਣ ਬਣਾਈ ਆ, ਕਮਰਾ ਆਪਣਾ ਢਾਹਿਆ ਸੀ ਬਹੁਤ ਚਿਰ ਦਾ, ਤੇ ਕਮਰਾ ਹੁਣ ਬਣਾਇਆ। ਤੇ ਬਾਕੀ ਬਾਈ ਖਾਲਸਾ, ਬਾਈ ਫਤਿਹ। ਮੇਰੇ ਵੀਰੋ, ਕੀ ਹਾਲ ਆ? ਮੇਰੇ ਬੱਚੇ ਵੀ ਆ, ਮੇਰੇ ਭਰਾ ਵੀ ਆ, ਸਾਰੇ ਮੈਨੂੰ ਮਿਲਦੇ ਆ, ਮੈਨੂੰ ਪਿਆਰ ਕਰਦੇ ਆ, ਤੇ ਭੈਣਾਂ ਵੀ ਪਿਆਰ ਕਰਦੇ ਆ, ਮੈਨੂੰ ਬਹੁਤ ਪਿਆਰ ਕਰਦੀ ਆ ਦੁਨੀਆ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਗਲਤੀਆਂ ਫਲਤੀਆਂ ਮਾਫ, ਕੋਈ ਗਲਤੀ ਹੋਈ ਨਹੀਂ ਭਰਾਵਾਂ ਤੋਂ। ਤੇ ਬਾਕੀ ਚੜ੍ਹਦੀ ਕਲਾ, ਸੱਚੇ ਪਾਤਸ਼ਾਹ। ਮੂਹਰੇ ਮੈਚ ਆ ਰਹੇ ਆ, 5 ਤਰੀਕ ਦਾ ਆਪਣਾ ਮੈਚ ਆ ਜੀ। ਸ਼ਾਇਦ ਇੱਕ ਮੈਚ ਆਪਣਾ ਸਵੇਰੇ 11 ਵਜੇ ਮੈਚ ਹੋਊਗਾ, ਗੱਲ ਹੋਈ ਆ ਉਹਨਾਂ ਦੀ, ਉਹ ਕਹਿੰਦੇ ਬਾਈ ਮੈਚ ਪੱਕਾ ਤੁਹਾਨੂੰ ਸ਼ਾਮ ਨੂੰ ਦੱਸਦੇ ਆ। ਤੇ ਉਹ ਹੈਗਾ ਅੰਮ੍ਰਿਤਸਰ ਮੈਚ। ਦੂਜਾ ਮੈਚ ਆਪਣਾ ਹੈਗਾ ਜੀ, ਇੱਧਰ ਆਪਣੇ ਬਠਿੰਡੇ ਕੰਨੀ ਮੈਚ ਆ। ਤੇ ਤਕਰੀਬਨ ਫਾਸਲਾ ਬਹੁਤ ਦੂਰ ਦਾ, ਦੂਰੀਆਂ ਪੈ ਰਹੀ ਬਹੁਤ ਮਸੀਂ ਪੂਰੀਆਂ ਕਰਕੇ ਆਉਣੀਆਂ, ਰਾਤ ਨੂੰ ਸ਼ਾਇਦ ਅਸੀਂ ਰਹੀਏ ਅੰਮ੍ਰਿਤਸਰ ਜਾ ਕੇ, ਠੀਕ ਹੈ ਜੀ। ਤੇ ਬਾਕੀ ਪਹਿਲਾਂ ਮੈਚ ਵੀ ਹੋਣੇ ਆ। ਤੇ ਬਾਕੀ ਖੇਤਾਂ 'ਚ ਆਏ ਸੀਗੇ ਅੱਜ, ਤੇ ਖੇਤ ਤੁਹਾਨੂੰ ਦਿਖਾਏ, ਠੀਕ ਹੈ ਜੀ। ਤੇ ਬਾਕੀ ਹੋਰ ਗਲਤੀਆਂ ਫਲਤੀਆਂ ਮਾਫ ਹੈ। ਤੇ ਖੇਤ ਦਿਖਾਉਂਦੇ ਆ, ਮੋਟਰ ਆਪਣੀ ਚੱਲਦੀ ਆ। ਤੇ ਮੇਰਾ ਬੋਬੀ ਭਰਾ ਏ, ਵੀਰਾ ਬੋਬੀ ਮਤੋਤਾ ਵਾਲਾ, ਉਹਨੂੰ ਠੇਕੇ ਤੇ ਜ਼ਮੀਨ ਦਿੱਤੀ ਆ ਬੋਬੀ ਨੂੰ, ਆਪਣੇ ਭਰਾ ਨੂੰ। ਮੇਰੇ ਪੇਪਰ ਬੋਬੀ ਉਹ ਕਰਦਾ ਰਿਹਾ, ਬਹੁਤ ਭਰਾ ਏ ਬੋਬੀ ਨਾਲ, ਬਹੁਤ ਪਿਆਰ ਆ ਬੋਬੀ ਭਰਾ ਨਾਲ, ਠੀਕ ਆ। ਇਹ ਆ, ਚੰਗਾ ਜੀ, ਵਾਹਿ ਖਾਲਸਾ, ਵਾਹਿ ਫਤਿਹ। ਗਲਤੀਆਂ ਫਲਤੀਆਂ ਮਾਫ ਜੀ, ਚੰਗਾ, ਸਤਿ ਸ੍ਰੀ ਅਕਾਲ, ਵਾਹਿ ਖਾਲਸਾ, ਵਾਹਿ ਫਤਿਹ। ਤੁਹਾਡਾ ਆਪਣਾ ਪਿਆਰਾ Matota ਬਾਈ Ropar ਵਾਲਾ ਕਬੱਡੀ ਖਿਡਾਰੀ, ਠੀਕ ਆ ਜੀ। ਓਕੇ, ਸਤਿ ਸ੍ਰੀ ਅਕਾਲ। ਧੰਨ ਗੁਰੂ, ਧੰਨ ਗੁਰੂ, ਧੰਨ ਗੁਰੂ।